ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਇਹ ਜਾਨੋ ਤੁਹਾਰੇ ਲੇਖੇ ਸੰਸਥਾ ਲੋ BUNTY SPAIN ਦੇ ਸ਼ਹਿਰ ਬੈਨੀਦੋਰਮ ਚੋਂ। ਦੋਸਤੋ, ਆਪਣੇ ਬੰਦਿਆਂ ਦਾ ਜਿਹੜਾ ਖੂਨ ਆ ਉਹ ਪਾਣੀ ਹੋਣ ਲੱਗ ਪਿਆ। ਪਾਣੀ ਵੀ ਉਹ ਜਿਹੜਾ ਪੀਣ ਵਾਲਾ ਨਹੀਂ ਕਿਸੇ ਕੰਮ ਦਾ। ਔਰ ਕਿਉਂ ਮੈਂ ਕਹਿ ਰਿਹਾ, ਇਹ ਤੁਹਾਨੂੰ ਮੂਹਰੇ ਪਤਾ ਲੱਗ ਜਾਣਾ ਗੱਲ ਤੇ। ਜਿਸ ਸ਼ਖਸ ਦੀ ਮੈਂ ਵੀਡੀਓ ਬਣਾਉਣਾ, ਫਿਲਹਾਲ ਉਹਦਾ ਮੈਂ ਕੋਈ ਜ਼ਿਕਰ ਨਹੀਂ ਕਰਾਂਗਾ ਵਿੱਚ, ਉਹਦਾ ਨਾਮ, ਪਿੰਡ, ਕੋਈ ਵੀ ਥਾਂ ਦਾ। ਲੋੜ ਪਈ ਤਾਂ ਤਿੰਨ ਦਿਨ ਬਾਅਦ ਦੁਬਾਰਾ ਵੀਡੀਓ ਬਣਾ ਕੇ ਜ਼ਿਕਰ ਕਰਾਂਗਾ। ਪਿਛਲੇ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਹਸਪੀਟਲ ਤੋਂ ਵਿੱਚ, ਇੱਕ ਭਾਈ ਸਾਹਿਬ ਹੁਣੀ ਸਾਡੇ ਕੋਲ ਆਏ ਸੀ ਤੇ ਉਹਨਾਂ ਨੂੰ ਖੰਘ ਰੇਸ਼ਾ ਬਹੁਤ ਰਹਿੰਦੀ ਸੀ। ਜਦੋਂ ਮੈਂ ਉਹਨਾਂ ਦਾ ਚੈੱਕਅਪ ਕਰਵਾਇਆ ਨਾਲ ਜਾ ਕੇ, ਕਿਉਂਕਿ ਸਪੈਨਿਸ਼ ਨਹੀਂ ਆਉਂਦੀ ਕਰਕੇ ਮੈਨੂੰ ਨਾਲ ਜਾਣਾ ਪਿਆ, ਤੇ ਉਹਨਾਂ ਨੂੰ ਟੀਬੀ ਦੀ ਸ਼ਿਕਾਇਤ ਨਿਕਲੀ। ਟੀਬੀ ਦੀ ਸ਼ਿਕਾਇਤ ਨਿਕਲਣ ਕਾਰਨ ਤੇ ਡਾਕਟਰਾਂ ਨੇ ਉਹਨਾਂ ਨੂੰ ਉੱਥੇ ਉਸੇ ਵੇਲੇ ਹਸਪੀਟਲ 'ਚ ਦਾਖਲ ਕਰ ਲਿਆ ਤੇ ਮੈਂ ਨਾਲ ਗਿਆ ਕਰਕੇ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ, ਤੇਰੇ ਬੱਚੇ, ਤੇਰੇ ਜਿਹੜੇ ਵੀ ਤੁਹਾਡੇ ਘਰ 'ਚ ਰਹਿੰਦੇ ਉਹ ਸਾਰੇ ਜਣੇ ਉਹ ਟੀਬੀ ਦਾ ਟੈਸਟ ਕਰਾਉਣ। ਔਰ ਮੇਰੀ ਬੇਟੀ ਚਾਰ ਸਾਲ ਦੀ, ਉਹਦਾ ਵੀ ਟੈਸਟ ਹੋਇਆ, ਮੇਰੇ ਬੇਟੇ ਦਾ ਵੀ ਹੋਇਆ। ਸਾਨੂੰ ਮਤਲਬ ਇੱਕ ਵਾਰੀ ਸਾਨੂੰ ਹੋਇਆ ਯਾਰ ਅਸੀਂ ਕਿਹੜੇ ਪੰਗੇ 'ਚ ਪੈ ਗਏ ਵੀ ਵੀ ਅਸੀਂ ਮਦਦ ਕਰਨ ਲੱਗੇ, ਲੇਕਿਨ ਉਹ ਦੋ ਚਾਰ ਮਿੰਟ ਲਈ ਹੋਇਆ। ਉਸ ਤੋਂ ਬਾਅਦ ਫਿਰ ਸੋਚਿਆ ਨਹੀਂ ਯਾਰ ਵੀ ਉਹ 'ਤੇ ਪ੍ਰੋਬਲਮ ਪਈ ਆ, ਕੱਲ੍ਹ ਨੂੰ ਸਾਡੇ 'ਤੇ, ਸਾਡੇ ਨਾਲੋਂ ਕਿਸੇ ਨੂੰ ਵੀ ਹੋ ਸਕਦੀ ਆ। ਮਤਲਬ ਉਸ ਗੱਲ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਸੀਗੀ, ਸਾਡੇ ਬੱਚਿਆਂ ਦੇ ਟੈਸਟ ਹੋਏ ਜਾਂ ਕੁਛ ਵੀ। ਉਹ ਭਾਈ ਸਾਹਿਬ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਜਦੋਂ ਜਿਹਨੂੰ ਟੀਬੀ ਦੀ ਇੱਥੇ Spain ਦੇ ਵਿੱਚ, ਮੈਨੂੰ ਇੰਡੀਆ ਦਾ ਪਤਾ ਨਹੀਂ ਕਿਉਂਕਿ ਮੈਨੂੰ ਜ਼ਿਆਦਾ ਟਾਈਮ ਇੱਥੇ ਹੋ ਗਿਆ ਕਰਕੇ, Spain ਦਾ ਅਸੂਲ ਆ ਜਦੋਂ ਕਿਸੇ ਨੂੰ ਟੀਬੀ ਦੀ ਸ਼ਿਕਾਇਤ ਹੋ ਜਾਵੇ ਉਹਨੂੰ ਇੱਕੀ ਦਿਨ Spain ਦੇ ਜਿਸ ਵੀ ਹਸਪੀਟਲ 'ਚ ਉਹਦਾ ਇਲਾਜ ਚੱਲਦਾ, ਜਿੱਦਣ ਉਹ ਗਿਆ, ਜਿੱਦਣ ਉਹਨੂੰ ਪਤਾ ਲੱਗ ਗਿਆ ਡਾਕਟਰਾਂ ਨੂੰ ਵੀ ਇਹਨੂੰ ਟੀਬੀ ਆ, ਉਸ ਦਿਨ ਤੋਂ ਉਹਨੇ ਇੱਕੀ ਦਿਨ ਤੱਕ ਹਸਪੀਟਲ 'ਚ ਹੀ ਰਹਿਣਾ, ਉਹ ਵੀ ਇਕੱਲੇ ਨੇ। ਅਤੇ ਉਹਨਾਂ ਨੂੰ ਉਹਨਾਂ ਨੇ ਦਾਖਲ ਕਰ ਲਿਆ। ਭਾਈ ਸਾਹਿਬ ਉਹਨਾਂ ਨੂੰ ਮੇਰੇ ਕੋਲ ਹੀ ਇਸ ਵੇਲੇ ਬੈਠੇ ਆ। ਥੋੜ੍ਹੇ ਦਿਨ ਪਹਿਲਾਂ ਉਹਨਾਂ ਨੂੰ ਛੁੱਟੀ ਮਿਲੀ, ਛੁੱਟੀ ਮਿਲੀ ਅਤੇ ਵੈਸੇ ਇੱਕੀ ਦਿਨ ਉਹਨੇ ਰਹਿਣਾ ਸੀਗਾ ਅਤੇ ਡਾਕਟਰਾਂ ਨੇ ਉਹਨੂੰ ਤਿੰਨ ਦਿਨ ਜ਼ਿਆਦਾ ਰੱਖਿਆ। ਉਹ ਕਹਿੰਦੇ ਵੀ ਸਾਨੂੰ ਬਿਲਕੁਲ ਜਦੋਂ ਅਸੀਂ ਅੰਦਰੋਂ, ਡਾਕਟਰ ਕਹਿੰਦੇ ਸਾਡੇ ਜਿਹੜੇ ਆ ਟੈਸਟ ਜਿਹੜੇ ਆ, ਸਾਰੀਆਂ ਰਿਪੋਰਟਾਂ ਇਹਦੇ ਅੰਦਰੋਂ ਬਿਮਾਰੀ ਬਿਲਕੁਲ ਜਦੋਂ ਖਤਮ ਹੋ ਗਈ ਨਾ ਉਹਦੇ ਉਦੋਂ ਘੱਲਣਾ, ਕਿਉਂਕਿ ਇਸ ਬੰਦੇ ਦੀ ਪ੍ਰੋਬਲਮ ਸੀ, ਇਹ ਰਹਿੰਦਾ VALENCIA ਸੀ, VALENCIA ਸਾਡੇ ਤੋਂ ਡੇਢ ਸੌ ਕਿਲੋਮੀਟਰ ਦੂਰ ਆ। ਉਹ ਕਹਿੰਦੇ ਇਹਨੂੰ ਆਉਣੇ ਜਾਣੇ ਦੀ ਦਿੱਕਤ ਪੈਣੀ ਆ। ਡਾਕਟਰ ਨਾਈਸ ਇੱਥੇ ਦੇ, ਨਹੀਂ ਕਹਿਣਾ, ਇੱਥੇ ਦੀ ਡਾਕਟਰੀ ਜਿਹੜਾ ਪ੍ਰਸ਼ਾਸਨ ਆ ਇੱਥੇ ਦਾ ਜਾਂ ਪੁਲਿਸ ਵਾ, ਸਾਰੇ ਬੰਦੇ ਬਹੁਤ ਨਾਈਸ ਆ, ਹਰ ਇੱਕ ਬੰਦੇ ਦੀ ਬਹੁਤ ਜਾਣੀ ਕਿ ਮਦਦ ਕਰਦੇ ਆ। ਅਤੇ ਇਹ ਭਾਈ ਸਾਹਿਬ ਹੁਣੀ ਦੁਬਾਰਾ ਚੱਲ ਗਏ ਉਸੇ ਘਰ 'ਚ ਜਿੱਥੋਂ ਆਏ ਸੀਗੇ VALENCIA। ਠੀਕ ਹੋਣ ਤੋਂ ਵੀ ਤਿੰਨ ਦਿਨ ਜ਼ਿਆਦਾ ਹਸਪੀਟਲ ਰਹੇ। ਉਸ ਤੋਂ ਬਾਅਦ ਡਾਕਟਰਾਂ ਨੇ ਲਿਖ ਕੇ ਦਿੱਤਾ, ਪੇਪਰ ਆ ਮੇਰੇ ਕੋਲ ਜਿਹਦੇ ਉੱਪਰ ਲਿਖ ਕੇ ਦਿੱਤਾ ਕਿ ਹੁਣ ਇਹ ਬਿਲਕੁਲ ਠੀਕ ਆ, ਇਹਨਾਂ ਨਾਲ ਉਹ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਹੁਣ ਦੱਸਾਂ ਪਾਣੀ ਕਿੱਦਾਂ ਬਣਿਆ ਆਪਣੇ ਬੰਦਿਆਂ ਦਾ। ਡਾਕਟਰ ਨੇ ਸਪੈਸ਼ਲ ਲਿਖ ਕੇ ਦਿੱਤਾ ਕਿ ਇਹ ਬੰਦਾ ਇੱਕ ਮਹੀਨਾ ਕੰਮ ਨਹੀਂ ਕਰੇਗਾ, ਇੱਕ ਮਹੀਨਾ ਇਹ ਰੈਸਟ ਕਰੇਗਾ। ਤੇ ਉਹਨਾਂ ਨੂੰ ਥੋੜ੍ਹੀ ਪਤਾ, ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਦੱਸਿਆ ਵੀ ਇੱਕ ਮਹੀਨਾ ਇਹਨਾਂ ਦੇ ਘਰਦਿਆਂ ਨੂੰ ਕਹੋ ਵੀ ਇਹਨੂੰ ਖੂਬ ਖਿਲਾਓ ਪਿਲਾਓ ਤਾਂ ਕਿ ਜਿਹੜਾ ਅੰਦਰੋਂ ਕਮਜ਼ੋਰੀ ਇਹਦੀ ਖਤਮ ਹੋਵੇ, ਕਿਉਂਕਿ ਅੰਦਰੋਂ ਬਹੁਤ ਕਮਜ਼ੋਰ ਕਰ ਦਿੱਤਾ ਸੀ। ਅੱਛਾ, ਹੁਣ ਆ ਜੀ ਪਾਣੀ ਵਾਲੀ ਗੱਲ ਤੇ, ਖੂਨ ਪਾਣੀ ਵਾਲੀ ਗੱਲ ਤੇ। ਇਹ ਜਦੋਂ ਉਸ ਘਰ 'ਚ ਗਏ ਦੁਬਾਰਾ, ਉਸ ਘਰ ਦਾ ਜਿਹੜਾ ਮਾਲਕ ਆ, ਫਿਲਹਾਲ ਮੈਂ ਉਹਦਾ ਕੋਈ ਨਾਮ ਨਹੀਂ ਲੈਣਾ, ਨਾ ਮੈਂ ਉਹਦਾ ਕੋਈ ਜ਼ਿਕਰ ਕਰਨਾ, ਨਾ ਟੈਲੀਫੋਨ ਨੰਬਰ, ਨਾ ਨਾਮ, ਨਾ ਕੁਛ ਵੀ। ਸਿਰਫ ਮੈਂ ਇਹ ਵੀਡੀਓ ਉਹਨੂੰ ਦੱਸਣੀ ਆ ਕਿ ਜੇ ਉਹਨੇ ਨਹੀਂ ਇਸ ਬੰਦੇ ਨੂੰ ਜਿਹੜੀ ਗੱਲ ਕਰਨ ਲੱਗਾ ਨਹੀਂ ਕੰਮ ਕੀਤਾ, ਤੇ ਫਿਰ ਮੈਂ ਉਹਦਾ ਨਾਮ ਲੈ ਕੇ ਫੋਟੋ ਲੈ ਕੇ ਪਾਵਾਂਗਾ। ਉਸ ਬੰਦੇ ਨੇ ਕੀ ਕੀਤਾ, ਉਹਨੂੰ ਘਰੋਂ ਕੱਢ ਦਿੱਤਾ ਜਾ ਕੇ। ਜਦੋਂ ਗਿਆ, ਭਾਜੀ ਕਿੰਨੇ ਦਿਨ ਬਾਅਦ ਕੱਢਿਆ?
ਤਿੰਨ ਦਿਨਾਂ ਬਾਅਦ।
ਤਿੰਨ ਦਿਨ ਬਾਅਦ ਕੱਢ ਦਿੱਤਾ ਔਰ ਗਾਲਾਂ ਕੱਢੀਆਂ।
ਭਾਜੀ ਹੁਣੀ ਪਿੱਛੇ ਬੈਠੇ ਆ, ਰੋਟੀ ਖਾ ਰਹੇ ਮੇਰੇ ਕੋਲ ਇਸ ਵੇਲੇ। ਗਾਲਾਂ ਕੱਢੀਆਂ ਭਾਜੀ ਸਾਰਿਆਂ ਦੇ ਵਿੱਚ ਕੱਢੀਆਂ,
ਫੋਨ 'ਤੇ
ਫੋਨ ਤੇ ਗਾਲਾਂ ਕੱਢੀਆਂ। ਕਿਹਾ ਕਿ ਤੁਸੀਂ ਬੋਲੋ, ਤੁਹਾਡੀ ਫੋਟੋ ਨਹੀਂ ਆ ਰਹੀ।
ਮੈਂ ਉਹਨੂੰ ਕਿਹਾ ਵੀ ਅੰਕਲ ਵੀ ਮੈਨੂੰ ਤੁਹਾਡੇ ਨਾਲ ਰਹਿੰਦਿਆਂ ਨੂੰ ਸਾਲ ਹੋ ਗਿਆ, ਵੀ ਹੁਣ ਮੈਂ ਜਦ ਬਿਮਾਰ ਆ, ਹੁਣ ਮੇਰਾ ਇਲਾਜ ਵੀ ਹੋ ਗਿਆ, ਹੁਣ ਮੈਂ ਬਿਲਕੁਲ ਠੀਕ ਠਾਕ ਹਾਂ, ਪੇਪਰ ਦਿੱਤਾ ਡਾਕਟਰ ਨੇ, ਤਾਂ ਮੈਂ ਕਿਹਾ ਹੁਣ ਤੁਸੀਂ ਮੈਨੂੰ ਘਰੋਂ ਕੱਢਣ ਲੱਗੇ।
ਹਾਂ ਹਾਂ, ਇੱਥੇ ਆ ਜਾਓ, ਆਹ ਕੁਰਸੀ ਤੇ ਜਾਓ, ਫੋਟੋ ਦਾ ਕੈਮਰਾ ਕੈਮਰਾ ਮੇਰੇ ਨੂੰ ਇੱਦਾਂ ਸੁਣ, ਆਵਾਜ਼ ਸੁਣੋਗੇ। ਹਾਂ, ਅੱਛਾ, ਤੁਸੀਂ ਉਹਨੂੰ ਕਿਹਾ ਵੀ ਅੰਕਲ, ਉਹ ਅੰਕਲ ਤੁਸੀਂ ਉਹਨੂੰ ਕਿਹਾ ਤੁਹਾਡੀ ਉਮਰ ਪੰਜਾਹ ਸਾਲ ਦੀ ਆ, ਫਿਰ ਉਹਦੀ ਉਮਰ ਤੁਹਾਡੇ ਤੋਂ ਜ਼ਿਆਦਾ ਹੋਈ ਇਹਦਾ ਮਤਲਬ।
ਜਾ
ਉਰੇ ਹੁਣ ਫੋਨ ਦੇ ਕੋਲ ਇੱਥੇ ਕਰ ਲਓ, ਆਵਾਜ਼ ਹੋਵੇ। ਤੁਸੀਂ ਕੀ ਕਿਹਾ ਉਹਨੂੰ ਜਦੋਂ ਤੁਹਾਡੇ ਫੋਨ ਤੇ ਉਹਨੇ ਗਾਲਾਂ ਕੱਢੀਆਂ ਤੁਹਾਨੂੰ?
ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਜੀ ਦੇਖੋ, ਮੈਂ ਵੀ ਇੱਥੇ ਕਿਸੇ ਦਾ ਮੁੰਡਾ ਆ, ਵੀ ਮੈਂ ਇੱਥੇ ਇਸ ਵੇਲੇ ਬਿਮਾਰ ਆ, ਤਾਂ ਤੁਹਾਡਾ ਵੀ ਮੁੰਡਾ ਬਿਮਾਰ ਆ, ਤੁਸੀਂ ਵੀ ਦੇਖ ਲਓ ਇੰਡੀਆ ਨੂੰ ਗਏ ਆ।
ਹਾਂ ਹਾਂ, ਉਹਦਾ ਬੇਟਾ ਬਿਮਾਰ ਆ ਇੰਡੀਆ, ਤਾਂ ਗਿਆ ਇੰਡੀਆ।
ਬਿਮਾਰ। ਹਾਂ,
ਉਹਦਾ ਬੇਟਾ ਬਿਮਾਰ ਆ ਤਾਂ ਇੰਡੀਆ ਚਲਾ ਗਿਆ, ਤੁਹਾਨੂੰ ਬਿਮਾਰ ਆ ਤਾਂ ਘਰੋਂ ਕੱਢਤਾ।
ਮੈਨੂੰ ਘਰੋਂ ਕੱਢ।
ਅੱਛਾ, ਫਿਰ ਤੁਸੀਂ ਜਦੋਂ ਇੱਦਾਂ ਕਿਹਾ, ਫਿਰ
ਫਿਰ ਉਹ ਮੈਨੂੰ ਕਹਿਣ ਲੱਗਾ ਤੂੰ ਭੈਣ ਚੋਦਾ ਮੇਰੇ ਮੁੰਡੇ ਨੂੰ ਕਿੱਦਾਂ ਕਿਹਾ ਇੱਦਾਂ? ਮੇਰੇ ਮੁੰਡੇ ਕੁਛ ਵੀ ਨਹੀਂ ਕਿਹਾ, ਆਹ ਗੱਲ ਕਹੀ ਵੀ ਤੇਰਾ ਮੁੰਡਾ ਬਿਮਾਰ ਆ ਅੰਕਲ, ਤੈਨੂੰ ਦੁੱਖ ਲੱਗਾ, ਤੂੰ ਵੀ ਨੱਠਾ ਗਿਆ।
ਤੁਸੀਂ ਕੀ ਕਿਹਾ ਉਹਦੇ ਮੁੰਡੇ ਨੂੰ? ਹਾਂ
ਤਾਂ ਮੈਂ ਕਿਹਾ ਮੈਨੂੰ ਵੀ ਕੋਈ ਦੇਖ ਲਊਗਾ, ਮੇਰੇ ਮਾਂ ਪਿਓ ਆ, ਵੀ ਮੈਂ ਵੀ ਕਿਸੇ ਦਾ ਪੁੱਤ ਆ।
ਹਾਂ
ਮੈਂ ਕਿਹਾ ਤੁਸੀਂ ਮੈਨੂੰ ਘਰੋਂ ਕੱਢਣ ਲੱਗੇ ਹੋ।
ਹਾਂ,
ਬਸ ਇਹ ਗੱਲ ਹੋਈ, ਕੋਈ ਦੋ ਤਿੰਨ ਗਾਲਾਂ ਕੱਢੀਆਂ।
ਤੁਹਾਨੂੰ ਗਾਲਾਂ ਕੱਢੀਆਂ ਉਹਨੇ।
ਹੂੰ, ਪਹਿਲਾਂ ਕਹਿੰਦਾ ਸਾਲਿਆ ਮੇਰਿਆ, ਤੂੰ ਮੇਰੇ ਮੁੰਡੇ ਤੇ ਗਿਆ।
ਅੱਛਾ, ਹਾਂ।
ਫਿਰ ਕਹਿੰਦਾ ਭੈਣ ਚੋਦਾ ਆਪਣਾ ਸਮਾਨ ਚੱਕ ਕੇ ਨਿਕਲ ਜਾ।
ਦੋਸਤੋ, ਮੈਨੂੰ ਮੈਂ ਗੱਲ ਦੱਸਾਂ, ਮੈਨੂੰ ਇਸ ਵੇਲੇ ਭਾਜੀ ਹੁਣਾਂ ਦੀ ਗੱਲ, ਮੈਂ ਇਸ ਵੇਲੇ ਉਹਨਾਂ ਦਾ ਫੇਸ ਨਹੀਂ ਦਿਖਾ ਸਕਦਾ ਕਿਉਂਕਿ ਮੈਂ ਨਹੀਂ ਚਾਹੁੰਦਾ ਚਲੋ ਕੋਈ ਜ਼ਿਆਦਾ ਪ੍ਰੋਬਲਮ ਹੋਵੇ। ਹਾਂ, ਜੇ ਲੋੜ ਪਈ, ਜੇ ਉਹਨਾਂ ਨੇ ਇਹਨੂੰ ਘਰੇ ਨਹੀਂ ਰੱਖਿਆ ਤੇ ਦੁਬਾਰਾ ਫੇਸ ਵੀ ਮੈਂ ਦਿਖਾਵਾਂਗਾ ਔਰ ਵੀਡੀਓ ਲਿਜਾ ਕੇ ਉੱਥੇ ਘਰੇ ਬਣਾਵਾਂਗਾ। ਔਰ ਉਸ ਘਰ ਦੇ ਵਿੱਚ ਬਾਰਾਂ ਕਿ ਤੇਰਾਂ ਜਣੇ, ਇਹ ਕਿੰਨੇ ਜਣੇ ਰਹਿੰਦੇ ਭਾਜੀ?
ਤੇਰਾਂ ਬੰਦੇ ਸਣੇ ਉਹਦੇ।
ਤੇ ਸਣੇ ਉਹਦੇ ਕਿੰਨਾ ਕਿਰਾਇਆ ਘਰ ਦਾ ਉਹਦਾ?
ਇੱਕ ਸੌ ਚਾਲੀ ਰੁਪਈਏ ਇੱਕ ਬੰਦੇ ਨੂੰ।
ਇੱਕ ਬੰਦੇ ਤੋਂ, ਇੱਕ ਬੰਦੇ ਤੋਂ ਇੱਕ ਸੌ ਚਾਲੀ ਯੂਰੋ ਲੈਂਦਾ ਉਹ।
ਹਾਂ, ਆਪ ਕੁਛ ਵੀ ਨਹੀਂ, ਆਪ ਸ਼ਾਮ ਨੂੰ ਬੀਅਰ ਪੀਂਦਾ।
ਆਪ ਕੀ ਕੰਮ ਕਰਦਾ? ਆਪ ਕੋਈ ਕੰਮ ਨਹੀਂ ਕਰਦਾ। ਉਹਨੇ ਵੀਰੇ ਉਹਦਾ ਘਰ ਦਾ ਕਿਰਾਇਆ ਕਿੰਨਾ, ਆਈਡੀਆ ਕਿੰਨਾ, ਮਾਲਕ ਨੂੰ ਕਿੰਨਾ ਦਿੰਦਾ ਉਹ?
ਮਾਲਕ ਨੂੰ ਮੈਂ ਮੈਂ ਸੁਣਿਆ ਵੀ ਪੰਜ ਚਾਰ ਕੁ ਸੌ ਰੁਪਈਆ ਦਿੰਦਾ।
ਚਲੋ ਤੁਸੀਂ ਚਾਰ ਸੌ ਕਹਿੰਦੇ, ਪੰਜ ਸੌ ਲਾ ਲਓ, ਤੇ ਤੇਰਾਂ ਬੰਦੇ ਘਰ 'ਚ ਰਹਿੰਦੇ ਆ, ਚਾਲੀ ਬੰਦੇ, ਤੇਰਾਂ ਸੌ ਤਾਂ ਸਿੱਧਾ ਹੀ ਹੋ ਗਿਆ।
ਹੂੰ ਹੂੰ
ਠੀਕ ਆ ਜੀ। ਤੇ ਮੰਨ ਲਓ ਕਿ ਚਲੋ ਉਹ ਰੁਪਈਆ ਨੀਅਰਲੀ ਦੋ ਹਜ਼ਾਰ ਨੂੰ ਉਹਦਾ ਹੱਥ ਪੈਂਦਾ, ਦੋ ਹਜ਼ਾਰ ਯੂਰੋ ਨੂੰ।
ਹਾਂਜੀ,
ਕੰਮ ਕੋਈ ਨਹੀਂ ਕਰਦਾ
ਕੰਮ ਕੋਈ ਨਹੀਂ ਕਰਦਾ,
ਤੇ ਤੁਹਾਨੂੰ ਘਰੋਂ ਉਹਨੇ ਕੱਢ ਦਿੱਤਾ ਕਿ ਤੁਸੀਂ ਵੀ ਬਿਮਾਰ ਆ, ਇਸੇ ਕਰਕੇ ਕੱਢਿਆ ਹੋਇਆ।
ਇਸੇ ਕਰਕੇ ਕੱਢਿਆ।
ਉਹਨੂੰ ਤੁਸੀਂ ਦੱਸਿਆ ਨਹੀਂ ਕਿ ਮੇਰੀ ਕੰਡੀਸ਼ਨ ਜ਼ਿਆਦਾ ਖਰਾਬ ਸੀ ਜਾਂ ਮੈਨੂੰ ਡਾਕਟਰਾਂ ਨੇ ਹੁਣ ਕਹਿ ਦਿੱਤਾ ਮੈਂ ਠੀਕ ਆ?
ਮੈਂ ਕਿਹਾ ਉਹਨੂੰ, ਮੈਂ ਕਿਹਾ ਹੁਣ ਤਾਂ ਮੈਂ ਠੀਕ ਆ, ਵੀ ਤੁਸੀਂ ਮੈਨੂੰ ਠੀਕ ਨੂੰ ਵੀ ਕੱਢਣ ਲੱਗੇ।
ਹਾਂ
ਮੈਂ ਕਿਹਾ ਪੇਪਰ ਦਿੱਤਾ ਡਾਕਟਰ ਨੇ, ਦੇਖ ਲਓ, ਚੈੱਕ ਕਰ ਲਓ।
ਹਾਂ, ਇੱਕ ਮਿੰਟ।
ਫਿਰ ਵੀ ਮੰਨਿਆ ਨਹੀਂ।
ਹਾਂ, ਕਹਿੰਦਾ ਕੀ ਸੀ?
ਬਸ ਕਹਿੰਦਾ ਰੱਖਣਾ ਨਹੀਂ ਹੁਣ ਤੂੰ, ਕਹਿੰਦਾ ਆਪਣਾ ਤੈਂ ਦੇਖ ਲਾ ਟਿਕਾਣਾ।
ਹੂੰ ਹੂੰ
ਮੈਂ ਕਿਹਾ ਵੀ ਇੱਥੇ ਰਿਹਾਇਸ਼ ਤਾਂ ਕਿਤੇ ਮਿਲਦੀ ਨਹੀਂ, ਹੁਣ ਜਦ ਮਿਲੂਗੀ ਤਾਂ ਫਿਰ ਮੈਂ ਦੇਖੂੰਗਾ।
ਚਲੋ ਹੁਣ ਇਹ ਦੱਸੋ ਤੁਸੀਂ ਰਹਿੰਦੇ ਕਿੱਥੇ ਆ ਇਸ ਵੇਲੇ?
ਇਸ ਵੇਲੇ ਮੈਂ VALENCIA ਗੁਰੂ ਘਰ ਪੁਰਾਣਾ, ਉਹਦੇ ਇੱਧਰਲੀ ਸਾਈਡ ਰਹਿੰਦਾ, ਝੁੱਗੀਆਂ ਪਾ ਕੇ ਪਾਰਕ ਦੇ ਕੋਲ।
ਹਾਂ, ਹਾਏ,
ਇਸ ਪਾਸੇ ਪਾਰਕ ਆ, ਗੱਭੇ ਪਲਾਟ ਖਾਲੀ ਪਿਆ, ਉੱਥੇ ਘਾਹ ਫੂਸ ਆ ਉਹਦੇ ਇਸ ਸਾਈਡ 'ਤੇ।
ਉਹ ਲਾਇਓ।
ਇਹਨਾਂ ਇਹਨਾਂ ਨੂੰ ਸ਼ਰਮ ਨਹੀਂ ਆਈ ਜਿਹੜੇ ਆ ਜਿਹੜੇ ਮੈਂ ਨਾ ਤਾਂ ਮੇਰਾ ਦਿਲ। ਇੱਕ ਹੋਰ ਗੱਲ ਦੱਸ ਦਵਾਂ, ਸਵੇਰੇ ਮੇਰੀ ਉਸ ਬੰਦੇ ਨਾਲ ਗੱਲ ਹੋਈ ਆ, ਮੈਨੂੰ ਕਹਿੰਦਾ ਜੇ ਤੈਨੂੰ ਦੁੱਖ ਆ ਤੇ ਤੂੰ ਰੱਖ ਲਾ। ਤੇ ਮੈਂ ਉਸ ਬੰਦੇ ਨੂੰ ਪੁੱਛਾਂ ਤੈਨੂੰ ਸ਼ਰਮ ਨਹੀਂ ਆਉਂਦੀ ਸੀ ਜਦੋਂ ਇਹਨਾਂ ਤੋਂ ਕਿਰਾਇਆ ਲੈ ਲੈ ਕੇ ਆਪਣੇ ਇੰਡੀਆ ਪਾਉਂਦਾ ਸੀ, ਜਿਨ੍ਹਾਂ ਦੀਆਂ ਟਿਕਟਾਂ ਤੇ ਇੰਡੀਆ ਘੁੰਮਦਾ, ਉਦੋਂ ਸ਼ਰਮ ਨਹੀਂ ਆਉਂਦੀ ਸੀ ਮੈਨੂੰ? ਮੈਂ ਉਹ ਰਿਕਾਰਡਿੰਗ ਵੀ ਜੇ ਤਿੰਨ ਦਿਨ ਦਾ ਟਾਈਮ ਮੈਂ ਦਿੱਤਾ ਉਸ ਬੰਦੇ ਨੂੰ, ਤਿੰਨ ਦਿਨ ਚ ਭਾਜੀ ਨੂੰ ਘਰੇ ਰੱਖ ਲਿਆ ਠੀਕ ਆ, ਨਹੀਂ ਤਾਂ ਜਿਸ ਜਿਹੜੇ ਬੰਦੇ ਉਸ ਘਰ 'ਚ ਰਹਿੰਦੇ ਆ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ। ਜੇ ਉਹਨਾਂ ਤੇ ਵੀ ਕੋਈ ਭੀੜ ਪੈਂਦੀ ਆ ਮੈਂ ਉਹਨਾਂ ਨਾਲ ਵੀ ਬਰਾਬਰ ਖੜਾਂਗਾ। ਨਾ ਇਹ ਮੇਰਾ ਬੰਦਾ ਰਿਸ਼ਤੇਦਾਰ ਆ, ਨਾ ਉਹ ਮੇਰੇ ਰਿਸ਼ਤੇਦਾਰ ਆ, ਲੇਕਿਨ ਉਸ ਘਰ ਦੇ ਵਿੱਚ ਇਹ ਬੰਦੇ ਨੂੰ ਰੱਖਣਗੇ ਤੇ ਠੀਕ ਆ, ਨਹੀਂ ਤਾਂ ਫਿਰ ਅਗਲੀ ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਤੇ ਉਸ ਬੰਦੇ ਨਾਲ ਸਵੇਰੇ ਮੇਰੀ ਫੋਨ ਤੇ ਗੱਲ ਹੋਈ ਆ, ਉਹਦੀ ਰਿਕਾਰਡਿੰਗ ਆ ਚਾਰ ਤੋਂ ਪੰਜ ਮਿੰਟ ਦੀ ਜਾਂ ਛੇ ਮਿੰਟ ਦੀ, ਉਹ ਰਿਕਾਰਡਿੰਗ ਵੀ ਮੈਂ ਤਿੰਨ ਦਿਨ ਬਾਅਦ ਸਾਂਝੀ ਕਰਾਂਗਾ। ਪਹਿਲਾਂ ਇਹ ਵੀਡੀਓ ਪਾ ਲਵਾਂ। ਇਹ VALENCIA ਦੇ ਵਿੱਚ ਜਿੰਨੇ ਵੀ ਮੇਰੇ ਵੀਰ ਰਹਿੰਦੇ ਆ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਭਾਜੀ ਤੁਹਾਡੇ ਉਹ ਪਿੰਡ ਦਾ ਨਾਮ ਕੀ ਆ?
ਮੇਰੇ ਪਿੰਡ
ਜਿ ਨਹੀਂ, ਜਿੱਥੇ ਤੁਸੀਂ ਇੱਥੇ VALENCIA ਰਹਿੰਦੇ ਆ।
VALENCIA ਤੋਰੇਫੀਲ ਦੇ ਮੋਹਰੇ ਆ, ਕੋਈ ਪਿੰਡ ਦਾ ਨਾਂ ਹੈਗਾ, ਹੁਣ ਮੈਨੂੰ ਪਤਾ ਨਹੀਂ।
ਤੋਰੇਫੇਲ ਏਰੀਆ ਦਾ ਨਾਮ ਤੋਰੇਫੇਲ ਆ।
ਆਹੋ, ਜਿੱਥੇ ਗੁਰੂ ਘਰ ਹੈ ਉੱਥੇ ਤੋਰੇਫੀਲ ਆ, ਸਾਰਿਆਂ ਨੂੰ ਪਤਾ ਕੰਮ ਇਹਦੇ ਘਰ ਦਾ।
ਨਾਂ ਨਹੀਂ ਹਲੇ ਲੈਣਾ ਕਿਸੇ ਦਾ, ਨਾਂ ਨਹੀਂ ਉਹਨਾਂ ਦਾ ਲੈਣਾ, ਜਦੋਂ ਕੰਮ ਉਦੋਂ ਲੈਣਾ। ਤੋਰੇਫੇਲ ਦੇ ਲਾਗੇ ਰਹਿੰਦੇ ਆ। ਉਹ ਬੰਦਾ ਇਸ ਵੇਲੇ ਇੰਡੀਆ ਗਿਆ ਹੈ।
ਹਾਂ ਹਾਂ, ਪੰਜਾਬ ਪੰਜਾਬ ਵਾਲਿਆਂ ਦੇ ਸਾਹਮਣੇ ਬਿਲਡਿੰਗ ਨੰਬਰ ਅੱਠ,
ਜਿਹੜੀ ਪੰਜਾਬ ਵਾਲੀ ਦੁਕਾਨ ਆ, ਪੰਜਾਬ ਸ਼ਾਪ ਜਿਹੜੀ ਵੀ ਦੁਕਾਨ ਆ, ਉਹਦੇ ਸਾਹਮਣੇ ਬਿਲਡਿੰਗ ਨੰਬਰ ਅੱਠ 'ਚ ਰਹਿੰਦੇ ਆ।
ਬਿਲਡਿੰਗ ਨੰਬਰ ਅੱਠ
VALENCIA ਵਾਲੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹੋ ਜਿਹੇ ਬੰਦੇ ਜਿਹੜੇ VALENCIA ਦੇ ਵਿੱਚ ਰਹਿੰਦੇ ਆ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਅਕਲ ਦਿਓ।
ਬਾਈ ਨੰਬਰ ਦਾ।
ਇਹ ਲੋਕਾਂ ਦਾ ਫਾਇਦਾ ਲੈਂਦੇ ਆ, ਮਾਵਾਂ ਭੈਣਾਂ ਦੀਆਂ। ਇਹ ਪੰਜਾਹ ਸਾਲ ਦੀ ਉਮਰ ਆ ਭਾਈ ਸਾਹਿਬ ਦੀ, ਤਿੰਨ ਇਹਨਾਂ ਦੀਆਂ ਬੇਟੀਆਂ। ਇਹਨਾਂ ਦੀ ਵੀਡੀਓ ਮੈਂ ਪਹਿਲਾਂ ਪਾਈ ਸੀ ਕਿ ਚੱਲ ਇਹਨਾਂ ਦੀ ਕੋਈ ਮਦਦ ਹੋ ਜਾਵੇ। ਉਸ ਬੰਦੇ ਨੇ ਇਹਨੂੰ ਘਰੋਂ ਕੱਢ ਦਿੱਤਾ, ਕਹਿੰਦੇ ਦੋ ਗੱਲਾਂ ਕਹੀਆਂ ਕਿ ਹੁਣ ਤੇਰੇ ਤੋਂ ਕੰਮ ਨਹੀਂ ਹੋਣਾ, ਤੇਰੇ ਤੋਂ ਕਿਰਾਇਆ ਨਹੀਂ ਦੇ ਹੋਣਾ, ਤੇ ਦੂਜੀ ਗੱਲ ਕਿ ਤੂੰ ਬਿਮਾਰ ਆ। ਔਰ ਬਿਮਾਰ ਭਾਜੀ ਪੇਪਰ ਦਿੱਤਾ ਡਾਕਟਰ ਨੇ?
ਹਾਂ,
ਦਿਖਾਓ ਮੈਨੂੰ ਪੇਪਰ ਕਿੱਥੇ ਆ। ਮੈਂ ਸਾਰਿਆਂ ਨੂੰ ਜਿਹੜੇ ਮੇਰੇ ਵੀਰ ਵੀਡੀਓ ਦੇਖਣਗੇ ਉਹਨਾਂ ਨੂੰ ਸਪੈਨਿਸ਼ ਪੜ੍ਹਨੀ ਆਉਂਦੀ ਹੋਏਗੀ, ਡਾਕਟਰ ਨੇ ਬਕਾਇਦਾ ਲਿਖ ਕੇ ਦਿੱਤਾ ਪੇਪਰ। ਅੱਜ ਮੈਂ ਡਾਕਟਰ ਨੂੰ ਇੱਕ ਹੋਰ ਗੱਲ ਦੱਸ ਦਿੰਦਾ, ਅੱਜ ਇਹਨਾਂ ਦੀ ਮੈਨੂੰ ਤਾਂ ਤਾਂ ਪਤਾ ਲੱਗਾ ਨਾ, ਇਹਨਾਂ ਦੀ ਅੱਜ ਦੁਬਾਰਾ ਸੱਦਿਆ ਸੀ ਡਾਕਟਰ ਨੇ ਵੀ ਤੁਸੀਂ ਦੁਬਾਰਾ ਸਾਡੇ ਕੋਲ ਆਓ, ਇਹਨਾਂ ਦਾ ਚੈੱਕਅਪ ਹੋਣਾ ਸੀਗਾ। ਉਹ ਦੁਬਾਰਾ ਸੱਦਿਆ ਕਰਕੇ ਮੈਂ ਕਿਹਾ ਭਾਜੀ ਵੀ ਸ਼ਕਲ ਇੱਦਾਂ ਦੀ ਕਿੱਦਾਂ ਬਣਾ ਲਈ, ਜਦੋਂ ਤੁਸੀਂ ਬਿਮਾਰ ਹੋ ਗਏ ਠੀਕ ਹੋ ਗਏ ਤਾਂ ਤੁਸੀਂ ਮੈਨੂੰ ਠੀਕ ਲੱਗਦੇ ਸੀ, ਅੱਜ ਇੱਦਾਂ ਕਿਉਂ ਲੱਗਦੇ ਪਏ ਆ? ਉਹ ਕਹਿੰਦਾ ਯਾਰ ਭਾਜੀ ਮੈਂ ਸੁੱਤਾ ਹੀ ਨਹੀਂ, ਮੈਂ ਤਾਂ ਬਾਹਰ ਹੁੰਦਾ। ਜਦੋਂ ਮੈਨੂੰ ਦੱਸੀ ਸਾਰੀ ਗੱਲ ਤੇ ਮੈਂ ਹੈਰਾਨ ਹੋ ਗਿਆ ਵੀ ਝੁੱਗੀ 'ਚ ਬੰਦਾ ਸੌਂ ਰਿਹਾ। ਇਹ ਅੱਜ ਪੇਪਰ ਕਿਹੜਾ ਦਿੱਤਾ ਭਾਜੀ?
ਉੱਪਰਲਾ ਪਹਿਲਾਂ ਸੀ।
ਪਹਿਲਾਂ ਦਿੱਤਾ, ਲੈ ਮੈਂ ਪੜ੍ਹ ਲੈਂਦਾ। ਨੋਤਸ ਦੇ ਭਾਜੀ ਆਹ ਜਿਹੜੀਆਂ ਦਵਾਈਆਂ ਤੁਸੀਂ ਲੈਣੀਆਂ, ਠੀਕ ਆ, ਜਿੱਥੇ ਪੀਲੇ ਟਿੱਕ ਮਾਰ ਕੀਤੇ ਹੋ, ਠੀਕ ਆ, ਇਹ ਕਿੱਦਾਂ ਕਿੱਦਾਂ ਖਾਣੀਆਂ ਮੈਂ ਬਾਅਦ ਚੋਂ ਨਹੀਂ ਦੱਸ ਦਿੰਦਾ।
ਅੱਛਾ।
ਆਹ ਪੇਪਰ ਆ, ਜੇ ਕਹੋ ਤਾਂ ਮੈਂ ਸਾਰਿਆਂ ਨੂੰ ਵਿੱਚ ਨਾਲ ਕਰ ਦਾਂਗਾ। ਇਹ ਪੇਪਰ ਦੇ ਉੱਪਰ ਲਿਖਿਆ ਆ ਕਿ ਇਹ ਬੰਦਾ ਹੁਣ ਠੀਕ ਹੈ, ਇਹਦੇ ਨਾਲੋਂ ਕਿਸੇ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਆ ਰਹੀ। ਔਰ ਉਹ ਜਿਸ ਬੰਦੇ ਨੇ ਇਹਨੂੰ ਘਰੋਂ ਕੱਢਿਆ, ਮੇਰੀ ਹੱਲੇ ਵੀ ਉਹਦੇ ਮੂਹਰੇ ਹੱਥ ਜੋੜ ਕੇ ਅਪੀਲ ਆ ਕਿ ਇਸ ਬੰਦੇ ਨੂੰ ਦੁਬਾਰਾ ਘਰੇ ਰੱਖਿਆ ਜਾਵੇ। ਉਹ ਮੈਨੂੰ ਕਹਿ ਰਿਹਾ ਤੂੰ ਆਪਣੇ ਘਰੇ ਰੱਖ ਲਾ, ਮੈਨੂੰ ਕਹਿੰਦਾ ਮੇਰੇ ਤੋਂ VALENCIA ਡੇਢ ਸੌ ਕਿਲੋਮੀਟਰ ਦੂਰ ਆ। ਇਹ ਬੰਦਾ ਖੇਤੀ ਦਾ ਕੰਮ ਕਰਦਾ, ਪੜ੍ਹਿਆ ਲਿਖਿਆ ਨਹੀਂ ਵਿਚਾਰਾ ਹੈਗਾ ਮਾੜਾ ਮੋਟਾ ਵੀ, ਬਿਲਕੁਲ ਭਾਜੀ ਹੋਣੀ ਪੜ੍ਹੇ ਨਹੀਂ ਹੈਗੇ, ਖੇਤੀ ਦਾ ਕੰਮ ਕਰਦੇ ਆ। ਸਾਡੇ ਸ਼ਹਿਰ ਦੇ ਵਿੱਚ ਇਹਨਾਂ ਦੇ ਲਈ ਕੋਈ ਕੰਮ ਨਹੀਂ ਹੈਗਾ, ਮਿਲ ਜਾਵੇ ਸਵੇਰੇ ਮਿਲ ਜਾਵੇ। ਫਿਲਹਾਲ ਜਿਹੜਾ ਇਹ ਉੱਥੇ ਕੰਮ ਕਰਦੇ ਪਏ ਆ, ਡੇਢ ਸੌ ਕਿਲੋਮੀਟਰ ਅਪ ਡਾਊਨ ਕਰਨਗੇ ਉਸ ਬੰਦੇ ਨੂੰ ਮੈਂ ਪੁੱਛਾਂ।
ਇਹ ਵੀਡੀਓ VALENCIA ਦੇ ਵਿੱਚ ਪਲੀਜ਼ ਵੱਧ ਤੋਂ ਵੱਧ ਘੱਲਿਓ ਤਾਂ ਕਿ ਇਹੋ ਜਿਹੇ ਬੰਦਿਆਂ ਦਾ ਜਿਹੜਾ ਹੈ ਉਹ ਮੂੰਹ ਬੰਦ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਜਲਦੀ ਹੀ ਮੈਂ ਜੇ ਨਾ ਉਹਨੇ ਘਰ ਰੱਖਿਆ ਤਾਂ ਜਲਦ ਹੀ ਇਹ ਭਾਜੀ ਹੋਣਾ ਤੋਂ ਮੈਂ ਡਾਇਰੈਕਟ ਵੀਡੀਓ ਬਣਾਵਾਂਗਾ, ਫਿਰ ਉਸ ਬੰਦੇ ਦਾ ਜਲੂਸ ਕੱਢਾਂਗੇ ਔਰ ਉਸ ਹਰ ਇੱਕ ਬੰਦੇ ਦਾ ਜਲੂਸ ਕੱਢਾਂਗੇ ਜਿਹੜੇ ਇਦਾਂ ਬੰਦਿਆਂ ਨੂੰ ਪਰੇਸ਼ਾਨ ਕਰਦੇ ਆ।